ਇੱਕ IPS ਅਫਸਰ ਇਹੋ ਜਿਹੀਆਂ ਉਪਲਬਧੀਆਂ ਕਰੇ ਤੇ ਮਤਲਬ ਇੰਨਾ ਵਧੀਆ ਕੰਮ ਕਰੇ ਬਈ, ਪਬਲਿਕ ਮੀਟਿੰਗ ਸਾਰੀਆਂ ਬਹੁਤ ਵਧੀਆ ਕਰਦੇ ਨੇ, ਮਤਲਬ ਕਿਸੇ ਤਰ੍ਹਾਂ ਦੀ ਵੀ ਨਾ ਨੁੱਕਰ ਨਹੀਂ ਹੁੰਦੀ ਸੀ।
ਬਾਰਡਰ ਤੋਂ ਜਿਹੜਾ ਸਰਹੱਦ ਤੋਂ ਪਾਰ ਇੰਨਾ ਅਸਲਾ ਆਇਆ, ਇੰਨਾ RDX ਆਇਆ, ਮੈਨੂੰ ਲੱਗਦਾ ਕਿ ਕੋਈ ਹਫਤਾ ਹੀ ਖਾਲੀ ਜਾਂਦਾ ਹੋਊਗਾ ਜਦੋਂ ਇਹ ਏਡੀ ਵੱਡੀ ਸਮੱਗਰੀ ਜਿਹੜੀ ਹੈ ਨਹੀਂ ਫੜਦੇ ਲੋਕ।
ਇੰਨੇ ਸ਼ਾਰਟ ਟਾਈਮ ਦੇ ਵਿੱਚ ਇੰਨਾ ਕੁਝ ਕਰਨ ਦੇ ਬਾਵਜੂਦ ਤੇ ਉਹਨਾਂ ਦੇ ਇੱਕ ਜਿਹੜਾ ਤੋਹਮਤ ਲੱਗਦੀ ਹੈ ਕਿ ਬਈ ਇਹਨਾਂ ਦੇ ਗੈਂਗਸਟਰਾਂ ਦੇ ਵੱਲ ਧਿਆਨ ਨਹੀਂ ਦਿੱਤਾ, ਉਹ ਬੜੀ ਹੈਰਾਨਗੀਜਨਕ ਗੱਲ ਹੈ। ਸਭ ਤੋਂ ਵੱਡੀ ਗੱਲ ਮੈਂ ਸਮਝਦਾ ਹਾਂ ਕਿ CM ਸਾਹਿਬ ਦੇ ਨਾਲ ਜਿਹੜਾ ਆਲਾ ਦੁਆਲਾ ਹੈ ਨਾ, ਜਾਂ ਉਹਨਾਂ ਨੂੰ ਕੋਈ ਰੋਂਗ ਮੈਸੇਜ ਕਨਵੇ ਕਰਦਾ ਤਾਂ ਹਮੇਸ਼ਾ ਕੋਈ ਇਹੋ ਜਿਹੀ ਗੱਲ, ਹਾਲਾਤ ਇਹੋ ਜਿਹੇ ਮਜਬੂਰਨ ਬਣ ਜਾਂਦੇ ਨੇ ਕਿ ਬਈ ਇੱਕ ਅੱਛੇ ਅਫਸਰ ਨੂੰ ਉਹਨਾਂ ਨੇ ਸਸਪੈਂਡ ਕੀਤਾ।
ਮਤਲਬ ਕਿ ਇਹ ਕੀ ਭਾਵ ਹੈ ਸਰਕਾਰ ਦਾ? ਮਤਲਬ ਅਫਸਰਸ਼ਾਹੀ ਇਸ ਫੈਸਲੇ ਤੋਂ ਹਤਾਸ਼ ਤਾਂ ਨਹੀਂ ਨਜ਼ਰ ਆਉਂਦੀ?
ਇਹ ਫਲੱਡਸ ਦੇ ਵਿੱਚ ਇੱਕ ਮੈਡਮ ਸੀ ਇੱਥੇ ਸਾਡੇ DC madam ਸਾਕਸ਼ੀ ਸਾਹਨੀ, ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਤੇ ਇਹਨਾਂ ਨੇ ਬਿਲਕੁਲ ਉਹ ਜੁਆਇੰਟ ਆਪਰੇਸ਼ਨ ਸੀਗੇ ਜਿਹੜੇ DC ਸਾਹਿਬ ਦੇ ਤੇ ਭਾਈ ਸਾਹਿਬ ਦੇ, SSP ਸਾਹਿਬ ਦੇ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਜਿਹੜਾ ਕਿ ਬਿਲਕੁਲ ਸ਼ਲਾਘਾਯੋਗ ਸੀਗਾ। ਤੇ ਇਹੋ ਜਿਹਾ ਕੰਮ ਕਰਨ ਦੇ ਬਾਵਜੂਦ ਹੀ ਇੱਕ ਜਿਹੜਾ ਵਰਡ ਸਸਪੈਂਸ਼ਨ ਜਿਹੜੀ ਹੈ ਨਾ, ਉਹ ਬਿਲਕੁਲ ਬਹੁਤ ਦੁੱਖ ਹੋਇਆ ਸਾਨੂੰ।